ਲਓ ਜੀ, ਹੁਣ ਅੱਜ ਕਣਕ ਪਾਉਣੀ ਆ ਢੋਲ 'ਚ। ਸ਼ੁਰੂ ਕਰ ਲਈ ਪਾਉਣੀ। ਸਾਡਾ ਸੀਸ ਵੀ ਪਾਊਗਾ ਬੈਠਾ। ਲੈ, ਧੁੱਪ ਪਈ ਆ ਉਰੇ। ਕਣਕ ਐਤਕੀ ਸਾਫ਼ ਆ, ਤਾਂ ਕਰਕੇ ਡਾਈ ਨਹੀਂ, ਇੱਕਣੀ ਪਾ ਦੇਣੀ ਆ ਬਸ। ਧੋਣੀ ਤਾਂ ਹੁੰਦੀ ਓ ਆ ਫਿਰ। ਪਿਛਲੇ ਸਾਲ ਤਾਂ ਆਪਣੀ ਕਣਕ 'ਚ ਮੱਖੀ ਮਿੱਟੀ ਜਿਹੀ ਵੱਧ ਤੀ, ਤਾਂ ਕਰਕੇ ਡਾਉਣੀ ਪਈ।
ਐਤਕੀ ਤਾਂ ਬਿਲਕੁਲ ਸਾਫ਼ ਆ।
ਐਤਕੀ ਤਾਂ ਜਮਾਂ ਹੀ ਸਾਫ਼ ਆ, ਕੁਛ ਨਹੀਂ। ਹਾਂ, ਉਹ ਲੋਕ ਕਹਿ ਰਿਹਾ ਕਿਤੇ ਵੀ ਗਏ ਸੀ, ਕਿਤੇ ਵੀ ਗਏ ਸੀ, ਕਿਤੇ ਵੀ ਗਏ ਸੀ, ਉਹ ਤੇ ਵੀ ਗਏ ਸੀ ਮਾਂ ਨੂੰ ਦਾਣੇ ਨਹੀਂ ਖਾਣੇ ਮੇਰੇ ਬੱਚੇ ਨੇ।
ਮਾੜਾ ਹੱਥ ਫੇਰ ਤੋਂ ਅੱਧਾ ਲੱਗੀ ਬਾਤ।
ਕਿੱਥੇ ਨੇ ਡੱਬੀਆਂ ਹਰਾ?
ਆ ਪਈ ਆ।
ਕੀ ਦੇਖਦੇ ਹੋ?
ਵੀ ਇੱਧਰ ਵੀ ਜ਼ਿਆਦਾ ਜੀ ਆ।
ਚੱਲ ਕੋਈ ਨਾ, ਉਹ ਤਾਂ ਆਪੀ ਹੋ ਜਾਣੀ ਆ ਜੀ, ਤੁਸੀਂ ਪਾ ਦਿਓ, ਕੋਈ ਨਾ, ਇੰਨਾ ਨਹੀਂ ਕੋਈ ਉਹ ਹੈਗਾ, ਉਹ ਤਾਂ ਆਪੀ ਹੋ ਹੀ ਜਾਣੀ ਹੈ। ਸਾਰੇ ਹੀ ਪਾਉਣੇ ਨੇ ਆਹ ਕੇ ਰੱਖਣੇ ਨੇ ਹਜੇ ਵਿੱਚ? ਦੂਏ ਢੋਲ 'ਚ ਵੀ ਪਾਉਣੇ ਨੇ?
ਹਾਂ, ਇੱਥੇ ਵੀ ਤਾਂ ਪਾਉਣੀ ਆ।
ਚੱਲ ਪਾ ਦੋ।
ਤੂੰ ਪਾ।
ਮੈਂ ਪਾਵਾਂ? ਬਸ ਇਦਾਂ ਹੀ ਪਾਈਆਂ ਨੇ, ਟਾਹਣੀਆਂ ਹੀ ਪਾ ਦੇਣੀਆਂ ਸੀਗੀਆਂ।
ਜਿਵੇਂ ਪਾਉਣੀ ਆ ਪਾ ਦੇ।
ਕਿ ਤੋੜ ਕੇ ਪੱਤੇ ਪਾਏ ਨੇ ਤੁਸੀਂ?
ਪੱਤੇ ਤੋੜ ਕੇ ਪਾਏ ਨੇ।
ਕੋਈ ਤਾਂ ਪੱਤੇ ਤਾਂ ਵੈਸੇ ਟਾਹਣੀਆਂ ਹੀ ਪਾ ਦੋ, ਟਾਹਣੀਆਂ ਨੂੰ ਕੀ ਹੁੰਦਾ। ਤੇ ਤਾਂ ਸੁੱਕ ਕੇ ਵੈਸੇ ਵੀ ਝੜ ਜਾਣੇ। ਕਿੰਨੀਆਂ ਦਰਜਨਾਂ ਲਿਆਈ ਤੀ ਡੱਬੀਆਂ ਦੀਆਂ?
ਪੰਜ ਪੈਕਟ ਸੀਗੇ, ਦੋ ਹਜੇ ਬਾਹਰ ਵੀ ਪਏ ਆ, ਬਾਹਰ ਢੋਲ 'ਚ ਪੈ ਜਾਣਗੇ।
ਆਹੋ, ਦੋ ਦੋ ਚ ਪਾ ਦਾਂਗੇ। ਨਿੰਮ ਦੇਖੋ ਹੋਰ, ਇੰਨੀ ਕੁ ਰੱਖਣੀ ਆ ਇਹਨੂੰ, ਇਹਨੂੰ ਇੰਨੀ ਕੁ ਬਹੁਤ ਆ।
ਤੁਸੀਂ ਦੇਖੋ ਆਪਣੇ ਅਕੋਰਡਿੰਗ।
ਬਹੁਤ ਆ ਹਨਾ, ਆਹ ਸਾਰੀ ਇਹ ਚ ਪਾ ਦਿੰਦੇ ਆ ਫਿਰ। ਬਸ ਆਹ ਉਹ ਕਰਦੇ ਹੋ, ਆਹ ਡੱਬੀਆਂ ਪੈ ਗਈਆਂ।
ਖੰਡਾਤੀਆਂ।
ਅਸੀਸ ਵੀ ਕਣਕ ਪਵਾਉਂਦਾ
ਹੋਰ।
ਢੋਲ 'ਚ।
ਸੀਸ ਨੇ ਪਾ ਦੇਣੀ ਆ ਸਾਰੀ।
ਕੀ ਹਾਲਤ ਕਰੀ ਅਸੀਸ ਨੇ ਕਣਕ ਤੇ। ਨਾ ਨਾ।
ਐਂ ਕੋਈ ਕੋਈ ਡਲੀ ਆ ਮੋਟੀ ਮੋਟੀ।
ਫੇਰ ਵੀ ਸਾਫ਼ ਹੈ ਐਤਕੀ ਕਣਕ।
ਨਹੀਂ, ਕਣਕ ਤਾਂ ਬਹੁਤ ਸਾਫ਼ ਆ।
ਉਹ ਤਾਂ ਦੁੱਗਣਾ ਬਹੁਤ ਟਾਈਮ ਲੱਗਦਾ ਉਹ ਕਰਨ ਨੂੰ, ਡਾਉਣ ਨੂੰ, ਉਹ ਕਰਨ ਨੂੰ।
ਹੋਰ ਸਾਰੇ ਨੇ ਹੁਣ ਢੋਲ ਚ ਪੈ ਜਾਣੀ ਸਾਰੇ ਸਾਰੇ ਦਿਹਾੜੀ ਲੱਗ ਜਾਂਦੀ ਆ।
ਅਸੀਂ ਸਨੋ ਇੱਧਰ ਨਹੀਂ ਜਾਣਾ ਪੁੱਤ, ਧੁੱਪ ਆ।
ਕੀ ਕਰਨ ਚੱਲੇ? ਨਹੀਂ ਕਰਨ ਚੱਲੇ ਸੀ ਉੱਪਰ ਨੂੰ, ਉੱਪਰ ਨਹੀਂ ਕਰਨ ਚੱਲੇ ਸੀ। ਕਹਿੰਦੇ ਕੋਈ ਹੈ ਨਹੀਂ, ਮੈਂ ਆਪਣਾ ਪੌੜੀਆਂ ਚੜ ਜਾ।
ਮੁੱਠੀਆਂ ਕਿਉਂ ਭਰਦਾ ਉਹ ਅਸੀਸ?
ਉਹ ਹਟ ਜਾ। ਉਹ ਬਾ ਕੀ ਆ? ਹਾਏ, ਛੱਡ ਮੁੱਠ।
ਤੇ ਨੱਚੇਗਾ, ਆਹੀ ਕੁਛ ਹੋਊਗਾ ਹੈ। ਦਾਣਿਆਂ ਤੇ ਡਾਂਸ ਕਰਦਾ ਤੂੰ।
ਲੈ ਚੱਲ। ਹਾਏ ਹਾਏ ਸੀਸ।
ਕਿਉਂ ਖੰਡਾਉਣਾ ਪੁੱਤ, ਕੰਡ ਲੜੂ। ਆ ਕੀ ਕਰਦੀ ਹੈ, ਮੂੰਹ ਬੰਦ। ਲਓ ਜੀ, ਢੋਲ ਗਿਆ ਹੁਣ ਭਰ, ਢੱਕਣ ਲਾ ਦੇਣਾ ਇਹਦਾ ਪੂਰੀ ਤਰ੍ਹਾਂ ਬੰਦ ਕਰਕੇ, ਦੱਬ ਕੇ ਲਾ ਦੋ। ਅਸੀਸ, ਇੱਥੇ ਕੁਛ ਆ ਜੂ ਪੁੱਤ, ਇੱਧਰ ਆ ਜਾ। ਪੈਰਾਂ 'ਚ ਵੀ ਨਹੀਂ ਕੁਛ ਪਾਇਆ ਹੋਇਆ ਤੇਰਾ, ਤੂੰ ਉੱਥੇ ਅੰਦਰੇ ਕੱਢਿਆ ਸੈਂਡਲ ਵੀ ਆਪਦੇ।
ਅਸੀਸ ਰੈਟ ਆ ਉਰੇ ਕਿੱਥੇ ਵੜਦੀ ਦੇਖੂੰ ਜੇ। ਚਲੋ ਚਲੋ, ਆ ਢੋਲ ਕਰੀ ਇੱਧਰ।
ਚਲੋ ਹੁਣ ਇਹਦੇ 'ਚ ਪਾਵਾਂਗੇ। ਕਿੱਥੇ ਲਾਉਣਾ ਇਹ?
ਇੱਥੇ।
ਲਓ ਅਸੀਸ, ਇੱਧਰ ਆ ਜਾਓ। ਅਸੀਸ ਦੇਖ ਲਓ ਕਿੱਥੇ ਵੜਦਾ। ਮੈਂ ਦੇ ਦਿੰਨੀ ਆ ਚੱਕ ਕੇ, ਤੁਸੀਂ ਇੱਥੋਂ ਫੜਾਈ ਜਾਓ ਮੈਨੂੰ।
ਬਸ ਇਹ ਤਾਂ ਪਾ ਦੇਣੀ ਨੇ ਉਹ ਖੜ
ਕੋਈ ਨਾ, ਮੈਂ ਪਾ ਦਿੰਨੀ ਆ ਉਹੀ ਉੱਥੋਂ ਉੱਪਰੋਂ ਫੜ ਲਓ, ਖੁੰਝੇ ਵਾਲਾ ਫੜਾ ਕੇ ਮੈਂ ਉੱਥੋਂ ਪਾ ਦਿਆ ਕਰੂੰਗੀ।
ਭੰਨ ਨਾ ਗਿਆ।
ਚੱਕਣੀ ਔਖੀ ਹੋਊ ਇਹ ਬੜੀ, ਰਹਿਣ ਦੋ।
ਗੰਦੀ।
ਹਾਂ, ਬੜੀ ਚੱਕਣੀ ਵੀ ਔਖੀ ਹੋਊਗੀ, ਛੋਟੀ ਜਿਹੀ ਲੈ ਆਓ।
ਤੂੰ ਵੀਡੀਓ ਬਣਾ ਬਸ, ਥੋੜੀ ਜਿਹੀ ਹੋਰ ਵਧੀਆ ਬਣ ਜੂਗੀ ਫਿਰ ਬਣਾ ਥੋੜਾ।
ਕੋਈ ਨਾ, ਮੈਂ ਵੀਡੀਓ।
ਜਿਹੜੀਆਂ ਪਾਥੀਆਂ ਨੇ ਉਹ ਵੀ ਹੁਣ ਰੋਟੀ ਖਾ ਕੇ ਢੋਏ ਦੇਣੀ ਉਹਨੇ।
ਅਸੀਸ ਕਹਿੰਦਾ ਸਾਰੇ ਕਣਕ ਪਾਉਣ ਲੱਗੇ ਹੋਏ ਨੇ, ਮੈਂ ਤੜਕਾ ਲਾ ਦਿੰਦਾ ਸਬਜ਼ੀ ਨੂੰ। ਹੈ ਉਹ ਅਸੀਸ, ਉਹ ਅਸੀਸ, ਉਰੇ ਆ ਜਾਓ ਪੁੱਤ।
ਹੈਲਪ ਕਰ ਰਹੀ ਹੈ।
ਇਹ ਵੀ ਭਰ ਗਿਆ, ਹੁਣ ਲਾ ਦੋ ਢੱਕਣ। ਢੱਕਣ ਉੱਪਰ ਨੂੰ ਉੱਠ ਖੜਿਆ। ਅਸੀਸ ਨੇ ਸਾਰਿਆਂ ਨਾਲੋਂ ਵੱਧ ਕਣਕ ਪਾਈ ਆ। ਅਸੀਸ ਦੀ ਹਾਲਤ ਦੇਖਣ ਵਾਲੀ ਆ। ਉਹ ਅਸੀਸ।